ਮੈਂ ਡਾਕਟਰ ਬਲਵਿੰਦਰ ਕੁਮਾਰ ਜੀ ਸੇਵਾ ਸਾਹਿਬ ਨੂੰ ਹੁਸ਼ਿਆਰਪੁਰ ਕੱਲ ਬਹੁਤ ਮੰਦ ਪਾਗੀ ਘਟਨਾ ਵਾਪਰੀ ਆ ਜੇਜੋਂ ਦੇ ਚੋ ਦੇ ਵਿੱਚ ਤੇ ਉਹਦੇ ਵਿੱਚ 12 ਸਿਗੀਆਂ ਡੈੱਡ ਬਾਡੀਆਂ ਜਿਹਦੇ ਵਿੱਚ 9 ਦੀ ਰਿਕਵਰੀ ਹੋਈ ਆ ਜਿਹੜੀਆਂ ਦੋ ਆ ਹਜੇ ਉਹ ਲੱਭੀਆਂ ਨਹੀਂ ਇੱਕ ਦਾ ਜਿਹੜਾ ਉਹ ਇਲਾਜ ਹੋ ਗਿਆ ਤੇ ਜਿਹੜੀਆਂ 9 ਸਿਗੀਆਂ ਉਹਨਾਂ ਦਾ ਹੁਣ ਪੋਸਟਮਾਰਟਮ ਹੋ ਰਿਹਾ ਜੀ ਤੇ ਜਲਦੀ ਸਾਡੇ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਪੋਸਟਮਾਰਟਮ ਕਰਨ ਲਈ ਤੇ ਜਦੋਂ ਜਿੱਦਾਂ ਜਿੱਦਾ ਕੰਪਲੀਟ ਹੋਈ ਜਾਂਦਾ ਉਦੋਂ ਉਦੋਂ ਦਾ ਅਸੀਂ ਬੋਡੀਆਂ ਉਹਨਾਂ ਨੂੰ ਸਪੁਰਤ ਕਰੀ ਜਾਂਦੇ ਆ ਇਹ ਸਾਨੂੰ ਸਾਰਿਆਂ ਨੂੰ ਬਹੁਤ ਇਸ ਗੱਲ ਦਾ ਸ਼ੌਕ ਹੋਇਆ ਪਿਆ ਨਹੀਂ ਮੰਦ ਭਾਗੀ ਘਟਨਾ ਕਿਸੇ ਨਾਲ ਨਹੀਂ ਵਾਪਰਨੀ ਚਾਹੀਦੀ ਜਿਹੜਾ ਇੱਕ ਬੱਚਾ ਬਚ ਗਿਆ ਜਿਹਦਾ ਇਲਾਜ ਕਿੱਥੇ ਚੱਲ ਰਿਹਾ ਹੈ ਉਹ ਮਾਲਪੁਰ ਜੀ ਠੀਕ ਹੈ ਸਟੇਜ ਹਾਂਜੀ ਉਹ ਸਟੇਜ ਉਹ ਠੀਕ ਦੁੱਖदाई ਔਰ ਦਰਦਨਾਕ ਘਟਨਾ ਹੈ ਮੌਕੇ ਤੇ ਡਾਕਟਰ ਰਾਜ ਕੁਮਾਰ ਜੀ ਜਦੋਂ ਘਟਨਾ ਹੋਈ ਸੀ ਸਾਰੀ ਐਡਮਿਨਿਸਟ੍ਰੇਸ਼ਨ ਐਸ ਡੀ ਆਰ ਐਫ ਐਨ ਡੀ ਆਰ ਐਫ ਦੀਆਂ ਟੀਮਾਂ ਪਹੁੰਚ ਗਈਆਂ ਆਪਣੇ ਕੋਲ ਜਿੰਨੀ ਜਲਦੀ ਪਹੁੰਚ ਸਕਦੀਆਂ ਸਨ ਬਟ ਕਿਉਂਕਿ ਉਹਨਾਂ ਨੂੰ ਟਾਈਮ ਨਹੀਂ ਸਿਕਾ ਕੋਈ ਵੀ ਔਰ ਜਿਹੜਾ ਇੱਕ ਬੱਚਾ ਬਚ ਗਿਆ ਇਸ ਪਰਿਵਾਰ ਦੇ ਵਿੱਚੋਂ ਉਹ ਜਿਹੜੇ ਉੱਥੇ ਦੇ ਲੋਕ ਆ ਉਹਨਾਂ ਨੂੰ ਸ਼ਾਬਾਸ਼ ਕਿ ਉਹਨਾਂ ਨੇ ਵੀ ਜਾਨ ਤੇ ਖੇਲ ਕੇ ਉਹਨੂੰ ਬਚਾਇਆ ਬਾਕੀਆਂ ਦੀ ਸਿਚੁਏਸ਼ਨ ਇਦਾਂ ਨਹੀਂ ਸੀ ਕਿ ਉਹ ਉਹਨਾਂ ਨੂੰ ਫੜ ਸਕਦੇ ਜਾਂ ਕੁਝ ਕਰ ਸਕਦੇ ਉਹਨਾਂ ਲਈ ਕਿਉਂਕਿ ਵੱਡਾ ਇੱਕ ਲੋਡਰ ਖੜਾ ਸੀਗਾ ਉਹਨੂੰ ਦੇਖ ਕੇ ਨੇ ਬਾੜੀ ਗਾੜੀ ਉਹ ਵੀ ਸਕਸ਼ਮ ਨਹੀਂ ਸੀਗਾ ਉਸ ਮੌਕੇ ਤੇ ਜਾਣ ਇਹਨਾਂ ਪਾਣੀ ਦਾ ਪ੍ਰੈਸ਼ਰ ਸੀ 6 ਤੋਂ 7 ਫੁੱਟ ਪਾਣੀ ਆ ਔਰ ਜੀ ਸਭ ਤੋਂ ਵੱਡੀ ਗੱਲ ਸੀ ਜੋ ਲੋਕ ਦੱਸਦੇ ਆ ਚੰਦ ਭਾਗੀ ਘਟਨਾ ਇਹ ਵੀ ਹੈ ਕਿ ਰੋਕਣ ਦੇ باوجود ਵੀ ਉਹ ਜਿੱਦਾਂ ਲਿਖਿਆ ਹੁੰਦਾ ਨਾ ਜਿਹਨੂੰ ਕਹਿੰਦੇ ਆ ਔਰ ਇੱਕ ਗੱਡੀ ਜੀ ਸ਼ਿਫਟ ਹੋ ਗਿਆ 12 ਬੰਦੇ ਦੋ ਗੱਡੀਆਂ ਚ ਸੀਗੇ ਤੇ ਇੱਕ ਅਨੋਵਾਜੀ ਸ਼ਿਫਟ ਹੋ ਗਿਆ ਜਿਹਦਾ ਅਸੀਂ ਕੱਲ ਦੇਖਿਆ ਉੱਥੇ ਹਾਲਾਤ ਕੀ ਸੀਗੇ ਉਸ ਗੱਡੀ ਦੇ ਔਰ ਕੱਲ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਵੀ ਉਸ ਗੱਲ ਹੋਈ ਔਰ ਸਰਕਾਰ ਵੱਲੋਂ ਜੋ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਰੋਲ ਕਰਨਾ ਸੀ ਡਿਪਟੀ ਕਮਿਸ਼ਨਰ ਸਾਹਿਬ ਐਸਐਸਪੀ ਸਾਹਿਬ ਐਸਪੀ ਸਵਾਨ ਡਾਕਟਰ ਰਾਜਕੁਮਾਰ ਜੀ ਮੌਕੇ ਤੇ ਮੇ ਤੋਂ ਪਹਿਲਾਂ ਪਹੁੰਚ ਗਏ ਸੀ ਉੱਥੇ ਜਾ ਕੇ ਤੇ ਇਹ ਤੋਂ ਬੱਚੇ ਨੂੰ ਵੀ ਜਿਹਦੀ ਜਾਨ ਬਚ ਗਈ ਉਹਨੂੰ ਵੀ ਮਿਲ ਕੇ ਆਏ ਆ ਹਸਪੀਟਲ ਜਾ ਕੇ ਔਰ ਕੱਲ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਿੰਨ ਤੱਕ ਸਿਵਲ ਸਰਜਨ ਸਾਹਿਬ ਵੀ ਅਸੀਂ ਸਾਰੇ ਫੂਰਤ ਕੋ ਉਚਾਰਾ ਨਹੀਂ ਸੀ ਲੇਕਿਨ ਮੁੱਖ ਮੰਤਰੀ ਨੇ ਕਿਹਾ ਸੀ 4 ਲੱਖ ਰੁਪਏ ਸਟੇਟ ਸਰਕਾਰ ਵੱਲੋਂ ਹਰੇਕ ਜੀ ਦਾ ਜਿਹੜਾ ਚਲਾ ਗਿਆ ਉਹਦਾ ਦੋ ਜੀ ਹਲ ਤਾਂ ਲੱਭੇ ਨਹੀਂ ਉਹਦੇ ਲਈ ਵੀ ਪੂਰੀ ਕੋਸ਼ਿਸ਼ ਹੈ ਐਡਮਿਸ਼ਨ ਸਵੇਰ ਦੇ ਜਲੰਧਰੋਂ ਡਾਕਸ ਰਿਕੁਆਇਰਡ ਮੰਗਾਇਆ 5 ਕਿਲੋਮੀਟਰ ਤੱਕ ਦੀ ਸਰਚ ਹੋ ਚੁੱਕੀ ਸੀ ਨਿਕਲ ਤੱਕ ਨਹੀਂ ਕਾਮਯਾਬੀ ਨਹੀਂ ਮਿਲੀ ਲੇਕਿਨ ਜੇ ਇਹ ਕੋਈ ਡੈਫੀਨੇਟਲੀ ਕਿਤੇ ਮਿੱਟੀ ਦੇ ਥਲੇ ਦੱਬ ਗਾਇਆ ਲੇਕਿਨ ਜ਼ਰੂਰ ਉਹਦੇ ਵਿੱਚ ਜਲਦ ਤੋਂ ਜਲਦ ਕਾਮਯਾਬੀ ਮਿਲੇਗੀ ਸਾਡੀ ਸੰਵੇਦਨਾ ਕੱਲ੍ਹ ਦੇ ਅਸੀਂ ਇੱਥੇ ਹੀ ਆ ਸਾਰੇ ਜਾਣੇ ਔਰ ਹੁਣ ਇਹਨਾਂ ਦਾ ਅੱਜ ਸੰਸਕਾਰ ਹੈ ਇਹਨਾਂ ਨੂੰ ਪ੍ਰਮਾਤਮਾ ਜਿਹੜੀਆਂ ਰੂਹਾਂ ਪਵਿੱਤਰ ਗਈਆਂ ਨਹੀਂ ਸੀ ਜ਼ਿੰਦਗੀ ਅੱਗੇ ਲਿਖਿਓ ਤੇ ਸਾਡੇ ਸ਼ਾਸਤਰਾਂ ਚ ਲਿਖਿਆ ਵੀ ਬੰਦਾ ਜ਼ਿੰਦਗੀ ਔਰ ਮੌਤ ਲਖਾ ਕੇ ਆਂਦਾ ਤੇ ਫਿਰ ਅਸੀਂ ਉਹਨੂੰ ਮੰਨਣਾ ਪੈਂਦਾ ਮਜ਼ਬੂਰੀ ਚ ਉਹ ਉਦੋਂ ਨੂੰ ਕਾਲ ਖਿੱਚ ਕੇ ਲੈ ਗਿਆ ਦੇਖਦੇ ਨੇ ਦੇਖਦੇ ਐਨੇ ਪੁਲਿਸ ਆਫੀਸਰ ਖੜੇ ਨੇ ਜੀ ਰੋਕਿਆ ਬੜੇ ਜੋਰ ਨਾਲ ਤੇ ਸੋ ਮੈਂ ਪਰਿਵਾਰਾਂ ਨਾਲ ਸੰਵੇਦਨਾ ਪ੍ਰਗਟ ਕਰਦਾ ਆਪਣੇ ਵੱਲੋਂ ਮਾਨਜੁਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਆਮ ਆਦਮੀ ਦੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਬਹੁਤ ਹੀ ਦੁਖਦਾਈ ਘਟਨਾ ਹੈ ਦਿਲ ਦਹਿਲਾਣ ਵਾਲੀ ਘਟਨਾ ਹੈ ਔਰ ਮੈਂ ਸਮਝਦਾ ਕਿ ਬਦਕਿਸਮਤੀ ਰਹੀ ਸਾਡੇ ਉੱਥੇ ਪੁਲਿਸ ਆਫੀਸਰ ਮੌਜੂਦ ਸੀ ਹੜ ਵਾਲੀ ਜਗ੍ਹਾ ਤੇ ਔਰ ਮਨਾ ਕਰਨ ਦੇ باوجود ਵੀ ਜਿਸ ਤਰ੍ਹਾਂ ਕਿ ਹੋਣੀ ਹੁੰਦੀ ਹੈ ਪੰਜਾਬੀ ਦੇ ਵਿੱਚ ਕਹਿੰਦੇ ਆ ਔਰ ਉਹ ਇਨੋਵਾ ਕਾਰ ਦੇ ਵਿੱਚ ਲਗਭਗ 12 ਦੇ ਕਰੀਬ ਸਵਾਰ ਸਨ ਔਰ ਸਣੇ ਡਰਾਈਵਰ ਜਿਹੜੀ 9 ਜਿਹੜੀਆਂ ਲਾਸ਼ਾਂ ਮਿਲ ਚੁੱਕੀਆਂ ਦੋ ਦਾ ਹਜੇ ਤੱਕ ਪਤਾ ਨਹੀਂ ਉਹਨਾਂ ਚੋਂ ਇੱਕ ਜਿਹੜਾ ਉਸ ਦਾ ਬਚਾਅ ਹੋਇਆ ਔਰ ਇਸ ਦਿ ਲਈ ਅਸੀਂ ਪਰਿਵਾਰਾਂ ਦੇ ਨਾਲ ਖੜੇ ਆ ਔਰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਜਿੰਪਾ ਜੀ ਨੇ ਦੱਸਿਆ ਕਿ ਸਾਰਾ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਐਨ ਡੀ ਆਰ ਐਫ ਦੀਆਂ ਟੀਮਾਂ ਜੋ ਰਿਸਪੌਂਸ ਸੀ ਉਹ ਬਹੁਤ ਮੈਂ ਸਮਝਦਾ ਕਿ ਬਹੁਤ ਜਲਦੀ ਉੱਥੇ ਪਹੁੰਚੇ ਬਹੁਤ ਕੋਸ਼ਿਸ਼ ਕੀਤੀ ਪਰ ਇਹ ਪਈ ਬਚਾ ਨਹੀਂ ਸਕੇ ਇਹ ਗੱਲ ਇਸ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ ਔਰ ਦੂਸਰਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਪੈਸ਼ਲ ਜੋ ਹੈ 4 ਲੱਖ ਦੀ ਅਮਾਉਂਟ ਦਾ ਐਲਾਨ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਜਿਨ੍ਹਾਂ ਉੱਥੇ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਬਚਾਉਣ ਦੇ ਵਿੱਚ ਬਹੁਤ ਪ੍ਰਯਾਸ ਕੀਤਾ ਉਹਨਾਂ ਨੂੰ ਵੀ 15 ਅਗਸਤ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਜੋ ਉੱਥੇ ਮੈਂ ਸਮਝਦਾ ਕਿ ਇਸ ਵਾਰ ਉਹ ਮੰਗ ਜਿਹੜੀ ਆ ਮੰਤਰੀ ਸਾਹਿਬ ਵੀ ਪਹਿਲਾਂ ਸਾਲਕ ਪਹਿਲਾਂ ਜਾ ਕੇ ਆਏ ਸੀ ਉੱਤੇ ਪਰ ਕਦੇ ਵੀ ਮੈਂ ਵੀ ਉੱਥੇ ਐਮਐਲਏ ਲਗਾਤਾਰ ਰਹਾਂ ਪਰ ਕਿਸੇ ਨੇ ਉੱਥੇ ਪੁਲ ਦੀ ਮੰਗ ਜਿਹੜੀ ਆ ਉਹ ਰੱਖੀ ਨਹੀਂ ਸੀ। ਸੋ ਉਹਨਾਂ ਦੀ ਪੁਲ ਦੀ ਮੰਗ ਗਰੀਜ਼ ਕਰਨ ਤੇ ਰੱਖਣ ਤੇ ਉਸ ਨੂੰ ਵੀ ਅਸੀਂ ਜਿਹੜਾ ਤੁਰੰਤ ਪ੍ਰਭਾਵ ਦੇ ਨਾਲ ਉਹਨੂੰ ਮਨਜ਼ੂਰ ਕੀਤਾ ਤੇ ਉੱਥੇ ਪੁਲ ਵੀ ਬਹੁਤ ਜਲਦੀ ਬਣਾਵਾਂਗੇ ਤਾਂ ਕਿ ਇਹਨ ਫਿਊਚਰ ਇਸ ਤਰ੍ਹਾਂ ਦੇ ਨੁਕਸਾਨ ਜਿਹੜੇ ਉਹ ਨਾ ਹੋਣ ਬਾਕੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਰਾ ਪੰਜਾਬ ਸਾਡੀ ਸਾਡੇ ਮੁੱਖ ਮੰਤਰੀ ਪੰਜਾਬ ਸਾਡੇ ਕੈਬਨਿਟ ਮੰਤਰੀ ਸਾਹਿਬ ਡੀਸੀ ਸਾਹਿਬ ਐਸਐਸਪੀ ਸਾਰੀ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਸਾਡਾ ਹਰ ਵਰਕਰ ਸਾਡਾ ਹਰ ਸਾਥੀ ਅਸੀਂ ਪਰਿਵਾਰਾਂ ਦੇ ਨਾਲ ਝਟਾਣ ਵਾਂਗ ਖੜੇ ਹਾਂ ਔਰ ਵਾਹਿਗੁਰੂ ਉਹਨਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਸੱਚੇ ਪਾਤਸ਼ਾਹ ਵਿਛੜੀਆਂ ਹੋਈਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਸਦੀਵੀ ਨਿਵਾਸ ਪ੍ਰਦਾਨ